ਧਰਮ ਦੇ ਲਈ ਜੇ ਸਿਰ ਦੇਣਾ ਪੈਂਦਾ ਤੇ ਦੇ ਦਿਓ, ਪਰ ਮੁਥਾਜੀ ਨਾ ਕਰੋ। ਤੇ ਪਾਤਸ਼ਾਹ ਦੇ ਇਹਨਾਂ ਮੁਬਾਰਕ ਬਚਨਾਂ ਨੂੰ ਜਿਹੜੇ ਸਾਡੇ ਸ਼ਹੀਦ ਪਰਿਵਾਰ ਆ, ਖਾਸ ਕਰਕੇ ਜਦੋਂ ਜੂਨ ਚੁਰਾਸੀ ਦੇ ਵਿੱਚ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ ਔਰ ਉਹਦੇ ਤੋਂ ਬਾਅਦ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਤੇ ਭਾਈ ਕੇਹਰ ਸਿੰਘ ਹੋਣਾਂ ਨੇ ਜਿਹੜੇ ਜ਼ੁਲਮ ਕੀਤਾ ਸੀ ਤੇ ਸਾਡਾ ਤਖਤ ਢਾਇਆ ਸੀ, ਉਹਨੂੰ ਉਹਦੇ ਕੀਤੇ ਪਾਪਾਂ ਦੀ ਸਜ਼ਾ ਦਿੱਤੀ। ਤੋਂ ਮੇਰੇ ਕਹਿਣ ਤੋਂ ਮੁਰਾਦ ਆ ਕਿ ਭਾਈ ਸਤਵੰਤ ਸਿੰਘ ਹੁਣੀ ਜਿਹੜੇ ਆਪਾਂ ਸਭ ਜਾਣਦੇ ਹਾਂ ਵੀ ਚੜ੍ਹਦੀ ਜਵਾਨੀ 'ਚ ਉਹਨਾਂ ਨੇ ਹੱਸ ਕੇ ਫਾਂਸੀ ਦਾ ਰੱਸਾ ਚੁੰਮਿਆ। ਸ਼ਹੀਦ ਪਰਿਵਾਰ ਕੌਮ ਦਾ ਸਰਮਾਇਆ ਵਾ, ਸ਼ਹੀਦ ਪਰਿਵਾਰ ਕੌਮ ਦਾ ਗਹਿਣਾ ਵਾ ਤੇ ਅਤਕਥਨੀ ਨਹੀਂ ਵੀ ਇਹ ਸਾਡੇ ਸਿਰ ਦਾ ਤਾਜ ਆ। ਇਹਨਾਂ ਪਰਿਵਾਰਾਂ ਦੇ ਵੇਖੋ ਜਿਹੜੇ ਸ਼ਹੀਦ ਆ, ਉਹਨਾਂ ਨੇ ਕੋਈ ਨਿੱਜ ਦੀ ਲੜਾਈ ਨਹੀਂ ਲੜੀ, ਉਹਨਾਂ ਨੇ ਕੌਮ ਦੀ ਲੜਾਈ ਲੜੀ ਆ, ਪੰਥ ਦੀ ਲੜਾਈ ਲੜੀ ਆ। ਤੇ ਮੈਂ ਇਹ ਸਮਝਦਾ ਵਾਂ ਕਿ ਰਹਿੰਦੀ ਦੁਨੀਆ ਤੱਕ ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਨਾ ਕਿ ਬੀਬੀਆਂ ਨੂੰ ਤੁਸੀਂ ਮੁੱਖ ਤੋਂ ਨਹੀਂ ਕੁੱਖ ਤੋਂ ਵੇਖੋ, ਉਹ ਕੁੱਖ ਕਿੰਨੀ ਮਹਾਨ ਆ ਜਿੱਥੋਂ ਰਾਜੇ ਮਹਾਰਾਜੇ ਤੇ ਯੋਧੇ ਪੈਦਾ ਹੁੰਦੇ ਆ। ਗੁਰੂ ਨਾਨਕ ਪਾਤਸ਼ਾਹ ਦੇ ਬਚਨਾਂ ਨਾਲ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਤੋ ਮਾਤਾ ਪਿਆਰ ਕੌਰ ਦੀ ਕੁੱਖ ਜਿੱਥੋਂ ਸਾਡਾ ਮਹਾਨ ਸ਼ਹੀਦ ਪੈਦਾ ਹੋਇਆ, ਤਾਂ ਅਸੀਂ ਆਪਣਾ ਇੱਕ ਕੌਮੀ ਫਰਜ਼ ਸਮਝਦੇ ਹਾਂ ਕਿ ਆਪਣੇ ਪਰਿਵਾਰਾਂ ਦੇ ਕੋਲ ਜਾਈਏ, ਉਹਨਾਂ ਨੂੰ ਮਿਲੀਏ। ਤੋ ਮਾਤਾ ਜੀ ਦਾ ਅੱਜ ਆਸ਼ੀਰਵਾਦ ਲੈਣ ਇੱਥੇ ਆਏ ਸੀ। ਮਾਤਾ ਜੀ ਨੇ ਸਾਨੂੰ ਬੜਾ ਨਿੱਘ ਦਿੱਤਾ, ਬੜਾ ਪਿਆਰ ਦਿੱਤਾ, ਬੜਾ ਸਨੇਹ ਦਿੱਤਾ। ਨਾਲ ਹੀ ਭਾਈ ਸਤਵੰਤ ਸਿੰਘ ਹੁਣਾਂ ਦੇ ਜਿਹੜੇ ਵੀਰ ਜੀ ਹੈਗੇ ਆ, ਭਾਈ ਸਰਵਣ ਸਿੰਘ ਜੀ, ਭਾਈ ਗੁਰਨਾਮ ਸਿੰਘ ਜੀ, ਭਾਈ ਵਰਿਆਮ ਸਿੰਘ ਜੀ, ਉਹਨਾਂ ਵੀ ਬਹੁਤ ਮਾਣ ਬਖਸ਼ਿਆ। ਬਾਕੀ ਵੀ ਇੱਥੇ ਵੀਰ ਸੱਜਣ ਆਏ ਆ। ਬਾਕੀ ਦੇਖੋ ਉਹ ਤੇ ਸਾਡੇ ਸਿੰਘ ਹੀ ਜਿਹੜੇ ਫਾਂਸੀਆਂ ਤੇ ਲੱਗ ਗਏ, ਪਰ ਬਹੁਤ ਸਾਰੇ ਸਿੰਘ ਉਹ ਵੀ ਆ ਜਿਹੜੇ ਕੌਮ ਦੇ ਹੱਕਾਂ ਦੇ ਲਈ ਲੜੇ, ਕਿਉਂਕਿ ਇਹ ਸਾਡੀ ਇੱਕ ਜੰਗ ਸੀ ਤੇ ਜੰਗ ਦੇ ਵਿੱਚ ਇਹ ਸਾਡੇ ਜਿਹੜੇ ਜੰਗੀ ਕੈਦੀ ਆ ਉਹ ਪਿਛਲੇ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ। ਉਹਨਾਂ ਨੇ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ। ਔਰ ਕਿੰਨੀ ਹੈਰਾਨੀ ਵਾਲੀ ਗੱਲ ਆ ਵੀ ਦਿੱਲੀ ਦੇ ਵਿੱਚ ਕਿਸ਼ੋਰੀ ਲਾਲ ਝਟਕਈ ਨੂੰ ਸੱਤ ਫਾਂਸੀਆਂ ਦਾ ਹੁਕਮ ਹੋਇਆ ਹੈ ਔਰ ਬਾਅਦ ਵਿੱਚ ਉਹ ਉਮਰ ਕੈਦ ਤੇ ਉਮਰ ਕੈਦ ਤੋਂ ਬਾਅਦ ਉਹਨੂੰ ਕਈ ਵਾਰੀ ਆਪਣੀਆਂ ਜ਼ਮਾਨਤਾਂ ਵੀ ਮਿਲੀਆਂ। ਪਰ ਦੂਜੇ ਪਾਸੇ ਜਿਹੜੇ ਸਾਡੇ ਬੰਦੀ ਸਿੰਘ ਆ, ਉਹ ਭਾਵੇਂ ਭਾਈ ਜਗਤਾਰ ਸਿੰਘ ਹਵਾਰਾ ਜੀ ਹੋਣ, ਭਾਈ ਜਗਤਾਰ ਸਿੰਘ ਜੀ ਤਾਰਾ ਜੀ ਹੋਣ, ਭਾਈ ਪਰਮਜੀਤ ਸਿੰਘ ਜੀ ਭਿਓਰਾ ਜੀ ਹੋਣ, ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਹੋਣ, ਜਾਂ ਫਿਰ ਹੋਰ ਜਿੰਨੇ ਵੀ ਸਾਡੇ ਹੋਰ ਬੰਦੀ ਸਿੰਘ ਜਿਹੜੇ ਆ ਵੱਖ-ਵੱਖ ਜੇਲ੍ਹਾਂ ਦੇ ਵਿੱਚ ਕੈਦ ਆ, ਉਹਨਾਂ ਦੇ ਕੋਈ ਪਰਿਵਾਰ ਦੇ ਵਿੱਚ ਕੋਈ ਘਟਨਾਕ੍ਰਮ ਵੀ ਵਾਪਰ ਜੇ ਤੇ ਇੱਕ ਘੰਟਾ ਜਾਂ ਦੋ ਘੰਟੇ ਲਈ ਛੱਡਿਆ ਜਾਂਦਾ। ਤੇ ਇੱਥੇ ਹੀ ਆ ਜਿਹੜਾ ਸਾਧ ਆ ਜਿਹਨੂੰ ਕੋਰਟ ਨੇ ਠੱਪਾ ਲਾਇਆ ਵੀ ਇਹ ਬੰਦਾ ਜਿਹੜਾ ਇਹਨੇ ਆਹ ਆਹ ਕ੍ਰਾਈਮ ਕੀਤੇ ਆ, ਉਹ ਉਹਨੂੰ ਹਰ ਮਹੀਨੇ ਬਾਅਦ ਨਾ ਮਤਲਬ ਰੱਖਿਆ ਹੋਇਆ ਵੀ ਤੁਸੀਂ ਜਾ ਕੇ ਛੁੱਟੀਆਂ ਕੱਟੋ, ਆਨੰਦ ਲਓ। ਤੋ ਇਹ ਸਰਕਾਰਾਂ ਦਾ ਇੱਕ ਦੋਹਰਾ ਕਿਰਦਾਰ ਜ਼ਰੂਰ ਹੈਗਾ। ਤੋ ਅੱਜ ਜਦੋਂ ਆਪਾਂ ਇੱਕ ਕੌਮੀ ਪਰਿਵਾਰ 'ਚ ਆਏ ਹਾਂ ਤਾਂ ਇਹ ਤੇ ਸੁਭਾਵਿਕ ਆ ਵੀ ਬੰਦੀ ਸਿੰਘਾਂ ਦੀ ਗੱਲ ਤੇ ਜ਼ਰੂਰ ਹੋਊਗੀ। ਬੰਦੀ ਸਿੰਘਾਂ ਦੇ ਮਸਲੇ ਤੇ ਫਿਰ ਆਪਾਂ ਇਹ ਵੀ ਜਾਣਦੇ ਹਾਂ ਕਿ ਅਸੀਂ ਪੁਰਾਣੇ ਬੰਦੀ ਸਿੰਘਾਂ ਦੀ ਗੱਲ ਵੀ ਕਰਦੇ ਸੀ ਤੇ ਅਗਲਿਆਂ ਨੇ ਇਹ ਵੀ ਦੱਸਿਆ ਵੀ ਤੁਸੀਂ ਪੁਰਾਣਿਆਂ ਦੀ ਗੱਲ ਕਰਦੇ ਹੋ, ਅਸੀਂ ਤੁਹਾਨੂੰ ਨਵੇਂ ਵੀ ਕਰਾਂਗੇ। ਇਸੇ ਤਹਿਤ ਹੀ ਐਨ ਐਸ ਏ ਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਉਹਨਾਂ ਦੇ ਸਾਥੀਆਂ ਨੂੰ ਕਿੱਥੋਂ ਤੱਕ ਅਗਲਿਆਂ ਨੇ ਭੇਜਤਾ। ਜੇ ਕੌਮ ਇਕਮੁੱਠ ਹੋਵੇ ਤੇ ਇਹ ਜੋ ਕੁਝ ਵੀ ਸਾਡੇ ਨਾਲ ਵਾਪਰ ਰਿਹਾ ਨਾ ਵਾਪਰੇ। ਬਾਕੀ ਸਰਕਾਰ ਨੂੰ ਵੀ ਇਹ ਚੇਤੇ ਰੱਖਣਾ ਚਾਹੀਦਾ ਵਾ। ਗੁਰੂ ਪਾਤਸ਼ਾਹ ਨੇ ਨਾ ਬਾਣੀ 'ਚ ਆਖਿਆ ਵਾ ਭਈ ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਵਾਜਾ। ਰਾਜ ਰੱਬ ਦਾ ਹੀ ਸਦਾ ਰਹਿਣਾ, ਬੰਦਿਆਂ ਦੇ ਰਾਜ ਅੱਜ ਹੈਗੇ ਕੱਲ੍ਹ ਨਹੀਂ ਹੋਣੇ। ਇਹ ਜਿਹੜੇ ਸ਼ਹੀਦ ਪਰਿਵਾਰ ਆ ਨਾ, ਇਹ ਸਾਡਾ ਮਤਲਬ ਇੱਕ ਮਾਰਗਦਰਸ਼ਨ ਵੀ ਕਰਦੇ ਆ, ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸਦੇ ਆ ਭਈ ਜਦੋਂ ਕੌਮ ਦੇ ਹੱਕਾਂ ਦੀ ਗੱਲ ਆਉਂਦੀ ਆ ਤੇ ਕੌਮ ਤੇ ਪੰਥ ਤੋਂ ਉੱਪਰ ਕੁਛ ਨਹੀਂ ਹੁੰਦਾ। ਬੜਾ ਮਾਣ ਤਾਣ ਇਸ ਪਰਿਵਾਰ ਨੇ ਦਿੱਤਾ। ਬਾਕੀ ਮਾਤਾ ਜੀ ਦਾ ਅਸੀਂ ਆਸ਼ੀਰਵਾਦ ਇੱਥੇ ਲੈਣ ਆਏ ਆ ਕਿ ਮਾਤਾ ਜੀ ਆਸ਼ੀਰਵਾਦ ਦੇਣ ਤਾਂ ਕਿ ਕੌਮੀ ਜਜ਼ਬੇ ਦੇ ਨਾਲ ਜਿਹੜੇ ਅਗਲੇ ਕਾਰਜ ਆ ਸਾਰੇ ਆਪਾਂ ਨਿਭਾ ਸਕੀਏ। ਆਪਣਾ ਸ਼ਹੀਦ ਭਾਈ ਸਤਵੰਤ ਸਿੰਘ ਹੁਣਾਂ ਦੀ ਸ਼ਹੀਦੀ ਯਾਦਗਾਰ ਨਗਰ ਦੇ ਵਿੱਚ ਬਣ ਰਹੀ ਆ।
ਤਿੰਨਾਂ ਤਿੰਨਾਂ ਸਿੰਘਾਂ ਦੇ ਸ਼ਹੀਦ ਭਾਈ ਸਤਵੰਤ ਸਿੰਘ।
ਤਿੰਨਾਂ ਹੀ ਸਿੰਘਾਂ ਦੀ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਭਾਈ ਬੇਅੰਤ ਸਿੰਘ, ਤਿੰਨਾਂ ਹੀ ਸਿੰਘਾਂ ਦੀ ਜਿਹੜੀ ਸ਼ਹੀਦੀ ਯਾਦਗਾਰ ਇੱਥੇ ਨਗਰ ਦੇ ਵਿੱਚ ਪਹਿਲਾਂ ਵੀ ਬਣੀ, ਹੁਣ ਅੱਗੇ ਵੀ ਬਣ ਰਹੀ। ਦੇਖੋ, ਮਸਲਾ ਇਹ ਨਹੀਂ ਆ ਵੀ ਇਹ ਯਾਦਗਾਰਾਂ ਕੋਈ ਨਿਰਾ ਪੱਥਰ ਨਹੀਂ ਲੱਗਾ ਹੋਇਆ, ਇਹ ਯਾਦਗਾਰਾਂ ਸਾਨੂੰ ਦੱਸਦੀਆਂ ਵਾ ਵੀ ਕੌਮ ਆਪਣੇ ਸ਼ਹੀਦਾਂ ਨੂੰ ਨਹੀਂ ਭੁੱਲਦੀ ਆ। ਤੇ ਬਾਕੀ ਅਸੀਂ ਜਿਹੜੇ ਹੁਣ ਕੌਮ ਦੇ ਵਾਰਸ ਵਾਂ, ਜਦੋਂ ਵੀ ਆਪਾਂ ਇਹਨਾਂ ਇਲਾਕਿਆਂ 'ਚ ਆਉਂਦੇ ਹਾਂ ਤੇ ਆਪਣੇ ਸ਼ਹੀਦਾਂ ਨੂੰ ਸਜਦਾ ਜ਼ਰੂਰ ਕਰਕੇ ਜਾਈਏ। ਕਿਸੇ ਨੇ ਆਖਿਆ ਨਾ ਵੀ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋਂ ਹਯਾਤ ਹੈ ਉਹ ਮੌਤ ਵੀ ਹਯਾਤ ਹੈ। ਅਮਰਤਾ ਸ਼ਹੀਦੀ ਤੇ ਉਹ ਕੌਮ ਨੂੰ ਜ਼ਿੰਦਗੀ ਦਿੰਦੀ ਆ। ਤੋ ਸ਼ਹੀਦਾਂ ਨੂੰ ਚੇਤੇ ਰੱਖਣਾ ਤੇ ਚੇਤਿਆਂ 'ਚ ਰੱਖਣਾ ਸਾਡਾ ਸਭਨਾਂ ਦਾ ਫਰਜ਼।